ਹੈਲੋ ਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ? ਠੀਕ ਹੋ? ਤਾਂ welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਮੈਨੂੰ ਨਹੀਂ ਕਹਿਣਾ ਹੁੰਦਾ ਹੈਗਾ, ਫਿਰ ਵੀ ਮੈਂ ਕਹਿਤਾ। ਹੋਰ ਸੁਣਾਓ? ਸੋ ਅਸੀਂ ਚੱਲੇ ਹਾਂ ਅੱਜ ਆਪਣੀ ਡਿਊਟੀ ਤੇ। ਅਹ ਕਿਹੜੇ ਮਹੀਨੇ ਦੀ ਹੈ ਇਹ?
ਇਹ ਜੁਲਾਈ,
ਜੁਲਾਈ, ਜੁਲਾਈ ਦੀ ਬਾਰਾਂ ਬਾਰਾਂ ਤਰੀਕ।
ਬਾਰਾਂ ਜੁਲਾਈ ਬਾਰਾਂ।
ਇੱਧਰ ਦੀ ਚੱਲਣਾ ਸੀ। ਬਾਰਾਂ ਤਰੀਕ, ਹਾਂ ਇੱਧਰ ਦੀ ਤਾਂ ਬਾਹਲਾ ਦੂਰ ਪੈ ਜਾਂਦਾ।
ਇੱਧਰ ਦੀ ਨਾ ਜਾਈਏ।
ਬਾਰਾਂ ਤਰੀਕ, ਜੁਲਾਈ ਦੀ ਬਾਰਾਂ ਤਰੀਕ ਅਸੀਂ ਸ਼ੋਅ ਤੇ ਚੱਲੇ ਆ। ਤਾਂ ਹੁਣ ਅਸੀਂ ਘਰੋਂ ਨਿਕਲੇ ਆ। ਇਹਨੇ ਗੱਡੀ ਗਲਤ ਪਾ ਲਈ ਸੀ ਗੋਪੇ ਨੇ, ਤਾਂ
ਗੱਡੀ ਗਲਤ ਕਿਉਂ ਪਾ ਲਈ ਸੀ? ਰਸਤਾ ਤਾਂ ਉਹੀ ਜਾਂਦੇ, ਮੇਨ ਤਾਂ ਆਪਣਾ ਰਸਤਾ ਉਹੀ ਹੈ।
ਤੇ ਹੁਣ ਮੈਂ ਇਹਨੂੰ ਲੈ ਕੇ ਚੱਲੀ ਆ ਸ਼ਾਰਟਕਟ। ਚੱਲ ਵਾਂ ਹੁਣ ਉਧਰ ਵੀ ਚੱਲਾਂਗੇ ਆਪਾਂ ਸ਼ਾਰਟਕਟ ਰਾਹ। ਸੋ ਅੱਗੇ ਚੱਕਾਂਗੇ ਅਸੀਂ ਨੂਰਦੀਪ ਦੀਦੀ ਨੂੰ। ਗੁਰਦੁਆਰਾ ਆ ਗਿਆ, ਮੱਥਾ ਟੇਕ ਲਓ। ਤੇ ਇਹ ਆ ਗਏ ਸੀ ਮੇਰੇ ਕੋਲ ਸਵੇਰੇ ਅੱਠ ਵਜੇ। ਹੋਰ ਸੁਣਾਓ ਕਿਵੇਂ ਹੋ? ਤਾਂ ਤੁਹਾਨੂੰ ਮੈਂ ਲੈ ਕੇ ਚ ਦਿਖਾਊਂ ਮੇਰੀ ਡਿਊਟੀ ਕਿੱਥੇ ਕਿੱਥੇ, ਅਸੀਂ ਕਿੱਥੇ ਕਿੱਥੇ ਰੁਕਦੇ ਹਾਂ, ਕਿਵੇਂ ਸਾਡਾ ਆਉਣ ਜਾਣ ਦਾ ਟਰੈਵਲ ਰਸਤਾ।
ਰਸਤਾ।
ਚਲੋ ਠੀਕ ਹੈ ਜੀ। ਫੇਰ ਆਮ ਸਾਈਕਲ ਰੱਖੀ ਹੈ ਪਿੱਛੇ, ਉੱਥੇ ਸਾਈਕਲ ਚਲਾਉਣੇ ਆ ਨਾ ਅਸੀਂ, ਸਰਕਸ ਵੀ ਕਰਨੀ ਪੈ ਜਾਂਦੀ ਹੈ।
ਸਰਕਸ ਤੇ ਚੱਲੇ ਅੱਜ ਅਸੀਂ, ਉਹ ਤੇ ਨਹੀਂ ਚੱਲੇ।
ਅਸੀਂ ਚੱਲੇ ਆ ਸਰਕਸ ਤੇ, ਸਾਈਕਲ ਚਲਾਵਾਂਗੇ ਸਟੇਜ ਤੇ।
ਭਾਬੀ ਉਹ ਅੱਗ ਚੋਂ ਜੀ ਟੱਪੂਗੀ, ਬਲਦੀ ਅੱਗ ਚ।
ਹਾਂ ਹਾਂ, ਅੱਗ ਤੋਂ ਅੱਗ ਨਹੀਂ, ਇੱਕ ਟਾਇਰ ਨਹੀਂ ਹੁੰਦਾ ਜਿਹਦੇ ਸਾਈਕਲ ਦੇ ਪਿਛਲੇ ਟਾਇਰ ਤੇ ਘੁੰਮਦੀ ਹੁੰਦੇ, ਚੱਕੇ ਤੇ ਚੱਕੇ ਤੇ ਚੱਕੇ ਤੇ ਸਾਈਕਲ ਚਲਾਉਣਾ ਮੈਂ।
ਐ ਭਾਬੀ। ਹਾਂ, ਟਾਇਰ। ਗਗਨ ਨੂੰ ਕਾਤੇ ਬਾਬਾ,
ਗਗਨ ਨੂੰ ਪੁੱਛੂੰਗੀ, ਗਗਨ ਨੂੰ ਆਵੇਗੀ, ਗਗਨ ਗਗਨ ਨੂੰ ਸੋ ਤੇ ਬਣਾਵਾਂਗੇ।
ਗਗਨ ਨੂੰ ਉੱਪਰ ਚੜਾ ਦਾਂਗੇ, ਉੱਪਰੋਂ ਛਾਲ ਮਰਵਾਵਾਂਗੇ ਗਗਨ।
ਗਗਨ ਮੇਰੇ ਅੱਗੇ ਬੈਠੇਗੀ, ਮੈਂ ਸਾਈਕਲ ਚਲਾਉਂਗੀ।
ਹਾਂ।
ਤਾਂ ਚਲੋ ਠੀਕ ਹੈ, ਅੱਗੇ ਫਿਰ ਮਿਲਦੇ ਹਾਂ ਤੁਹਾਨੂੰ ਨੈਕਸਟ। ਅਸੀਂ ਲੱਗ ਰਹੇ ਹਾਂ ਜਾਣ। ਦੇਖੋ ਅੱਜ ਮੌਸਮ ਬੜਾ ਘੈਂਟ ਹੈ, ਬਹੁਤ ਘੈਂਟ ਮੌਸਮ ਹੈ, ਦੇਖ ਸਕਦੇ ਹੋ ਤੁਸੀਂ। ਤਾਂ ਇਹ ਹੈ ਮੈਮੜਾ ਹੈ, ਮੈਮੜਾ ਟੱਪ ਕੇ
ਮੈਂ ਬੜਾ ਟੱਪ ਗਿਆ, ਮੈਂ ਬੜਾ ਕੋਲਗੜ ਰੋਡ।
ਗੋਲਗੋੜ ਰੋਡ। ਠੀਕ ਹੈ। ਤੇ ਇੱਕ ਰਾਸਤਾ ਮੈਂ ਹੋਰ ਦਿਖਾਉਂਗੀ। ਸਾਡੇ ਨਾ ਇੱਧਰ ਅਫਵਾਹ ਅਫਵਾਹ ਫੈਲ ਰਹੀ ਨਾ ਚੁੜੈਲ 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 ਦੀ, ਵਹੀ ਰਸਤਾ ਹੈ।
ਹਾਂ, ਫੈਲ ਰਹੀ ਹੈ, ਮੇਰੇ ਕੋਲ ਫੋਟੋ ਵੀ ਨੇ
ਹਾਂ, ਉਹ ਮੈਂ ਤੁਹਾਨੂੰ ਰਸਤਾ ਦਿਖਾਉਂਗੀ।
ਰੋਂਦੀ ਦੀਆਂ ਵੀਡੀਓ ਸੁਣਾਈਏ।
ਹਾਂ ਹਾਂ ਹਾਂ, ਮੈਂ ਨਹੀਂ ਹੁਣ ਨਾ ਚਲਾਈ, ਹੁਣ ਮੈਨੂੰ ਡਰ ਲੱਗਦਾ ਹੈ। ਉਹੀ ਰਸਤੇ ਤੇ ਜਾਵਾਂਗੇ
ਡਰਨ ਨੂੰ ਕੀ ਆ?
ਤੇ ਅਸੀਂ ਉਹੀ ਰਸਤੇ ਤੇ ਜਾਵਾਂਗੇ। ਤੇ ਉੱਥੇ ਕਹਿੰਦੇ ਵੀ ਚੱਲ ਜੀ
ਉਹ ਭਾਬੀ ਉਹ ਲਿਆਈ ਆ ਤੂੰ ਡੱਬੀ ਜਾਂ ਉਹਦੇ 'ਚ ਕੈਦ ਕਰਾਂਗੇ ਆਪਾਂ।
ਚੀਜ਼ ਰਹਿੰਦੀ ਆ ਉੱਥੇ, ਰਾਤ ਨੂੰ ਰੋਂਦੀ ਆ ਉਹ।
ਕੱਚ ਦਾ ਤਾਂ ਸ਼ੀਸ਼ਾ
ਤਾਂ ਮੈਂ ਤੁਹਾਨੂੰ ਦਿਖਾਉਂਦੀ ਆ, ਠੀਕ ਹੈ, ਰੁਕੋ। ਹੁਣ ਇਹ ਉਹ ਵਿਊ, ਸੌਰੀ, ਉਹ ਜਗ੍ਹਾ ਆਉਣ ਵਾਲੀ ਹੈ ਜਿੱਥੇ ਉਹ ਰੋਂਦੀ ਹੈ। ਤਾਂ ਮੈਂ ਫੇਕ ਨਹੀਂ ਹੈ, ਇਹ ਕਹਿੰਦੇ ਫੇਕ ਆ ਉਹ।
ਫੇਕ ਆ ਉਹ, ਫੇਕ ਆ।
ਮੈਂ ਇਹੀ ਰਸਤੇ ਜਾਂਦੀ ਹੁੰਦੀ ਆ ਕੱਲੀ ਐਕਟਿਵਾ ਤੇ
ਕਿਸੇ ਅੱਜ ਤਾਈਂ ਕਦੇ ਵੀ ਕੋਈ ਆਤਮਾ ਕਿਸੇ ਨੇ ਫੋਨ 'ਚ ਕਲੀ ਉਹ ਕਰੀ ਆ ਕੈਦ?
ਕੈਦ।
ਫੋਨ 'ਚ ਕਦੇ ਵੀ ਕੋਈ ਆਤਮਾ ਨਹੀਂ ਹੁੰਦੀ, ਉਹ ਤਾਂ ਹਵਾ ਇੱਕ।
ਹਾਂ, ਸਹੀ ਗੱਲ। ਚਲੋ ਠੀਕ, ਦਿਖਾਨੀ ਆ ਮੈਂ ਤੁਹਾਨੂੰ ਇੱਕ, ਠੀਕ ਹੈ।
ਜੇ ਹੈ- ਪਹਿਲੀ ਗੱਲ ਤਾਂ ਉਹ ਹੈ ਹੀ ਨਹੀਂ, ਮੈਂ ਤੂੰ ਲੈਚੀਆਂ ਖਾ ਲਾ।
ਹੂੰ ਦੀ ਜਲਦੀ ਜਲਦੀ ਹੀ, ਮੈਨੂੰ ਡਰ ਲੱਗਦਾ ਹੈ।
ਡਰਨ ਨੂੰ ਕੀ ਹੈ?
ਹਾਂ।
ਹਾਂਡੀ ਪੀਰ ਘਰੇ ਬੈਠਾ ਤਾਂ।
ਤਾਂ ਇੱਥੋਂ ਰਸਤਾ ਸ਼ੁਰੂ ਹੋਣ ਲੱਗਿਆ ਆ ਮੋੜ ਤੋਂ, ਠੀਕ ਹੈ।
ਲੈ ਬਾਬੇ,
ਆ ਮੋੜ ਹੈ, ਆ ਮੋੜ ਤੇ ਕਹਿੰਦੇ ਉਹ ਰਹਿੰਦੀ ਹੈ।
ਇਹ ਹਾਂਡੀ ਬਾਬੇ ਤੋਂ ਲੈਚੀਆਂ ਕਰਾ ਕੇ ਲਿਆਏ ਆ ਅਸੀਂ।
ਆ ਪਿੱਪਲ ਥੱਲੇ ਆ, ਪਿੱਪਲ ਦੇਖਦੇ ਤੁਸੀਂ? ਆ ਪਿੱਪਲ ਆ ਰਿਹਾ, ਪਿੱਪਲ ਆ ਪਿੱਪਲ ਦੇ ਆ
ਸਾਡੇ ਫੋਨ 'ਚ ਦੇਖਦੇ ਆਉਂਦੀ ਹੈ ਕਿ ਨਹੀਂ।
ਕੱਚੇ ਰਸਤੇ ਤੇ ਜਾਂਦੇ ਆ। ਸੋ ਭੈਣੇ, ਅਸੀਂ ਤਾਂ ਯਾਤਰੀ ਆ ਨਾ, ਆਪਦੇ ਆਣਾ ਆਪਦੇ ਜਾਣਾ, ਕਿਸੇ ਨੂੰ ਕੁਛ ਨਾ ਕਹਿਣਾ।
ਹਾਂ, ਆਪਾਂ ਤਾਂ ਹਾਂ,
ਸੋ ਮੈਂ ਤੁਹਾਨੂੰ ਦਿਖਾ ਚੁੱਕੀ ਆ ਉਹ ਵਾਲਾ ਜਗ੍ਹਾ ਜਿੱਥੇ ਕਹਿੰਦੇ ਦੀਦੀ ਰਹਿੰਦੀ ਹੈ।
ਇਹ ਜਾਏ ਵੀਰੇ ਚੜੇਲ ਨਹੀਂ ਗੀ, ਇਹ ਕੋਈ ਕਿਸੇ ਦੀ ਸਾਜ਼ਿਸ਼ ਹੈ ਕਿਸੇ ਨੂੰ ਲੁੱਟਣ ਦੀ।
ਹਾਂ, ਲੁੱਟਣ ਦੀ। ਵੈਸੇ ਬਹੁਤ ਸਿੰਗਲ ਰੋਡ ਹੈ, ਰਾਤ ਨੂੰ ਤਾਂ ਇੱਥੋਂ ਸੱਤ ਅੱਠ ਵਜੇ ਤੋਂ ਬਾਅਦ ਆਵੇ ਨਾ ਕੋਈ।
ਸਿੰਗਲ ਰੋਡ ਹੈ।
ਮੈਂ ਤਾਂ ਪਹਿਲਾਂ ਪਹਿਲਾਂ ਹੀ ਆਉਂਦੀ ਹੁੰਦੀ ਆ ਦਿਨੇ, ਬਾਅਦ ਚ ਤਾਂ ਡਰਦੀ ਆਉਂਦੀ ਨਹੀਂ।
ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਭਾਖੜਾ ਤੇ।
ਹੂੰ ਤਾਂ ਤੁਸੀਂ ਦੇਖ ਚੁੱਕੇ ਹੋ, ਮੈਂ ਤੁਹਾਨੂੰ ਜਗ੍ਹਾ ਦਿਖਾਈ ਹੈ। ਜੇ ਮੈਂ ਤੁਹਾਨੂੰ ਉਹਨਾਂ ਦੀ ਵੀਡੀਓ ਫੋਟੋਆਂ ਵੀਡੀਓ ਹੋਈ ਤਾਂ ਪਾਉਂਗੀ ਵਿੱਚ ਹੀ, ਦੇਖ ਲਿਓ ਤੁਸੀਂ। ਪਰ ਮੈਨੂੰ ਡਰ ਲੱਗਦਾ। ਅਸੀਂ ਪਹੁੰਚ ਗਏ ਹਾਂ ਭਾਖੜਾ ਤੇ, ਨਹਿਰ ਭਾਖੜਾ।
ਮੇਰੇ ਕੋਲ ਵੀ ਆਈ ਰਹੀਆਂ ਨੇ।
ਤੇ ਕੋਲ ਆ ਰਹੀ ਹੈ, ਦਿਖਾ ਦੇ ਮਾੜਾ ਜਿਹਾ। ਆਪਾਂ ਇਹਨੂੰ ਦਿਖਾਉਂਦੇ ਹਾਂ।
ਕਹਿੰਦੇ ਰਾਤ ਨੂੰ ਐ ਰੋਂਦੀ ਆ,
ਐਨੀ ਆਵਾਜ਼ ਨਾ ਕਰ, ਮੈਨੂੰ ਡਰ ਲੱਗਦਾ। ਆਵਾਜ਼ ਸੁਣੋ
ਕਹਿੰਦੇ ਐ ਸੌਂਦੀ ਆ, ਰੋਂਦੀ ਆ ਰਾਤ ਨੂੰ।
ਬਸ, ਇਹ ਬੰਦ ਕਰ। ਐਨੀ ਸੁਣਨੀ ਡਰ ਲੱਗਦਾ ਮੈਨੂੰ। ਆਵਾਜ਼ ਬੜੀ ਖਤਰਨਾਕ ਜਿਹੜੀ ਰੋਂਦੀ, ਬੜੀ ਖਤਰਨਾਕ ਆਵਾਜ਼ ਆਉਂਦੀ ਹੈ ਨਾ।
ਹਾਂ, ਇੱਧਰ ਵਧੀਆ ਨਾ।
ਹੈਂ? ਹਾਂ, ਆ ਡਰ ਲੱਗਦਾ ਹੈ। ਚਲੋ ਯਾਰ, ਹੁੰਦੀ ਆ, ਸਭ ਚੀਜ਼ਾਂ ਹੁੰਦੀਆਂ ਆਪਣੀ ਆਪਣੀ ਜਗ੍ਹਾ।
ਲੈ ਭਾਬੀ, ਆ ਦੇਖ ਹੈਂ, ਇਹ ਆ ਖੜੀ, ਕਹਿੰਦੇ ਸਾਹਮਣੇ
ਆਹ ਦੇਖੋ, ਆਹ ਖੜੀ ਰੋਡ ਤੇ ਦਿਖਦੀ ਹੈ ਨਾ ਤੁਹਾਨੂੰ?
ਇੱਕ ਫੋਟੋ ਹੋਰ ਹੈ।
ਇੱਕ ਫੋਟੋ ਹੋਰ ਦਿਖਾਨੀ ਆ। ਦੇਖ, ਆਹ ਖੜੀ ਹੈ, ਇੱਥੋਂ ਦੀ ਹੁੰਦੀ ਹੈ ਤੁਹਾਨੂੰ। ਉਹੀ ਰੋਡ ਹੈ, ਸਿੰਗਲ ਰੋਡ। ਹੋਰ ਦਿਖਾਨੀ ਆ। ਬਈ ਕਿੱਥੇ ਹੈ? ਆਹ ਹੈ
ਹਾਂ, ਇੱਕ ਦੂਸਰੀ ਹੋਰ ਹੈ।
ਇੱਕ ਆ ਸੀ।
ਵੀਡੀਓ ਸੁਣੋ।
ਨਾ ਨਾ, ਵੀਡੀਓ ਨਹੀਂ ਸੁਣਨੀ, ਡਰ ਲੱਗਦੀ ਆ। ਲੈ ਚਲੀ ਦਾ ਇਹਦਾ ਵੀ ਬਲੌਗ ਬਣਾਤਾ। ਸੋ ਭੈਣੇ
ਇੱਕ ਆ ਰਹੀ ਤੀਜੀ ਫੋਟੋ।
ਮੈਨੂੰ ਫੜਾ। ਹਾਏ, ਆਹ ਵਾਲੀ ਡਰਾਵਣੀ ਜਿਹੀ ਲੱਗਦੇ ਆ, ਦੇਖੋ। ਬਾਕੀ ਮੈਨੂੰ ਤੁਸੀਂ ਦੱਸ ਦਿਓ ਕਮੈਂਟਾਂ 'ਚ ਹੁੰਦੀਆਂ ਜਾਂ ਨਹੀਂ। ਇੱਕ ਮਿੰਟ ਖੜ ਜਾ, ਮੇਰਾ ਫੋਨ ਹੱਲਦਾ। ਦਿਖ ਗਈ ਸਵਾ। ਆ ਦੇਖੋ, ਡਰ ਲੱਗਦਾ ਮੈਨੂੰ। ਲੈ
ਇਹ
ਆ ਦਿਨ ਕਿੰਨੇ ਸੋਹਣੇ ਸੀ ਨਾ, ਸਕੂਲ ਜਾਂਦੇ ਆ ਬੱਚੇ,
ਇੱਧਰ ਦੀ ਬਣਾ।
ਬਾਹਲੇ ਵਧੀਆ ਲੱਗਦੇ ਆ,
ਹੈਲੋ, ਕਿਵੇਂ ਹੋ? ਠੀਕ ਹੋ?
ਬਾਹਲੇ ਵਧੀਆ ਦਿਨ ਹੁੰਦੇ ਆ ਇਹ, ਮੈਨੂੰ ਬਾਹਲੇ ਵਧੀਆ ਲੱਗਦੇ ਆ। ਹਾਂ, ਮੈਂ ਵੀ ਗਈ ਹਾਂ ਸਕੂਲ, ਮੈਂ ਵੀ ਸਰਕਾਰੀ 'ਚ ਹੀ ਪੜ੍ਹੀ ਹਾਂ, ਮੈਂ ਕੋਈ ਜ਼ਿਆਦਾ ਹਾਈ ਫਾਈ ਉਹ 'ਚ ਨਹੀਂ ਪੜ੍ਹੀ ਹੈਗੀ, ਸਰਕਾਰੀ 'ਚ ਪੜ੍ਹੀ ਹੋਈ ਹਾਂ ਮੈਂ ਵੀ, ਅੱਠ ਹੀ, ਜ਼ਿਆਦਾ ਨਹੀਂ।
ਸਰਕਾਰੀਆਂ ਚ ਪੜਿਆ। ਸਕੂਲ ਵੀ ਦਿਖਾਵਾਂਗੇ ਭਾਬੀ ਦਾ ਤੁਹਾਨੂੰ ਅੱਜ।
ਮੇਰਾ ਸਕੂਲ ਉੱਧਰ ਨਹੀਂ ਹੈਗਾ, ਮੇਰੇ ਸਕੂਲ ਮੇਰੇ ਨਾਨਕੇ ਆ ਇੱਧਰ ਨਵੇਂ ਗਾਂਵ ਬੱਬਲਪੁਰ ਕਣੀ।
ਅੱਛਾ ਸੱਚ, ਹਾਂ ਉੱਥੇ
ਹਾਂ, ਉੱਥੇ ਮੇਰੇ ਸਰਕਾਰੀ ਸਕੂਲ ਮੇਰਾ
ਬਹੁਤ ਬਹੁਤ ਮਿਹਨਤ ਕਰੀ ਭਾਬੀ ਨੇ ਪੜ੍ਹਾਈ ਵਾਸਤੇ।
ਪੜ੍ਹਾਈ 'ਚ ਨਲਾਇਕ, ਫੇਲ।
ਫਿਰ ਭਾਬੀ ਨੂੰ ਜੋਧਪੁਰ ਪੜਨ ਲਾਤਾ। ਕਿਹੜਾ ਕਾਲਜ ਸੀ ਭਾਬੀ? ਸੀ ਸੀ ਐਨ ਸੀ।
ਹੂੰ ਐਂ ਮਰੀ ਜਾਂਦਾ ਤਾਂ ਸੀ ਐਨ। ਸਾਨੂੰ ਸਰਕਾਰੀ ਤੋਂ ਵੱਧ ਕਿਸੇ ਨੇ ਸੈਕੰਡਰੀ 'ਚ ਨਹੀਂ ਪੜ੍ਹਾ। ਇੱਧਰ ਕਿੱਧਰ ਜਾ ਰਿਹਾ? ਉੱਧਰ ਮੋੜ।
ਮੈਂ ਅੱਜ ਪੁਰਾਣੇ ਰਸਤੇ ਨਹੀਂ ਜਾਣਾ ਕਿ ਜਿਹੜੇ ਰਸਤੇ ਪਹਿਲਾਂ ਜਾਂਦੇ ਹੁੰਦੇ ਆਪਾਂ।
ਹੁਣ ਤੂੰ ਕਿੱਧਰ? ਆਹ ਰਸਤਾ ਉਹ ਕਾਕਾ,
ਹੈ ਤਾਂ ਇੱਧਰ ਦੀ।
ਗਲਤ ਰਸਤੇ ਪਾ ਲਈ ਸੀ ਗੱਡੀ। ਦੇਖੋ ਹੁਣ ਫੇਰ ਪਤਾ ਨੀ ਕਿੱਥੇ ਆ, ਸਿੱਧਾ ਹੀ ਲੈ ਗਿਆ ਸੀ।
ਨਹੀਂ, ਜਿਹੜੇ ਰਸਤੇ ਪੁਰਾ- ਪਹਿਲਾਂ ਜਾਂਦੇ ਆ, ਮੈਂ ਇੰਦੀ ਜਾਂਦਾ ਹੁੰਦਾ।
ਹੂੰ ਹੂੰ ਇੱਧਰ ਦੀ, ਇੱਧਰ ਦੀ ਕਿੱਧਰ ਦੀ ਜਾਣਾ ਤੂੰ?
ਹੋਰ ਦਿਖਾਊਂਗਾ ਇੱਧਰਲਾ ਰਸਤਾ ਵੀ ਤੁਹਾਨੂੰ ਕਦੇ। ਸ਼ਾਰਟਕਟ, ਮੈਂ ਵੀ ਸ਼ਾਰਟਕਟ ਹੀ ਕੱਢਦਾ ਜੇ ਭਾਬੀ ਸ਼ਾਰਟਕਟ ਕੱਢਦੀ ਹੈ। ਆ ਛੱਪੜ ਦੇਖ ਲਓ, ਪਹਿਲਾਂ ਛੱਪੜਾਂ 'ਚ ਲੋਕ ਨਹਾਉਂਦੇ ਸੀ, ਅੱਜ ਕੱਲ੍ਹ ਨਹਾਉਣਾ ਛੱਡੋ, ਇਹਨਾਂ 'ਚ ਡੱਡੂ ਨਹੀਂ ਵੜਦੇ।
ਪਹਿਲਾਂ ਤਾਂ ਮੈਂ ਹੋਰ ਕੀ ਕਹਿ ਕੇ ਹਟੀ ਹਾਂ ਵੀ ਪਹਿਲਾਂ ਵਾਲੇ ਦਿਨ ਪਹਿਲਾਂ ਵਾਲੇ ਸੀ ਨਾ, ਲੋਕ ਉਹ ਵਿੱਚ ਹੀ ਡੰਗਰ ਨਹਾਈ ਜਾਂਦੇ ਸੀ, ਵਿੱਚ ਹੀ ਉਹੀ ਛੱਪੜ 'ਚ ਲੋਕ ਨਹਾਈ ਜਾਂਦੇ ਸੀ। ਹੁਣ ਪਤਾ ਨਹੀਂ, ਹੁਣ ਡੱਡੂ ਨਹੀਂ ਨਹਾਉਂਦੇ,
ਹੁਣ ਡੱਡੂ ਨਹੀਂ ਨਹਾਉਂਦੇ ਵਿਚਾਰੇ ਛੱਪੜ 'ਚ,
ਹੁਣ ਡੱਡੂ ਵੀ।
ਉਹ ਵੀ ਲੋਕ ਘਰਾਂ 'ਚ ਆ ਕੇ ਰਹਿਣ ਲੱਗ ਗਏ।
ਸਹੀ ਗੱਲ ਹੈ। ਹੈ ਅਸੀਂ ਪਹੁੰਚ ਗਏ ਹਾਂ ਬੱਬਨਪੁਰ, ਬੱਬਨਪੁਰ ਤਾਂ ਹੁਣ ਪਹੁੰਚਾਂਗੇ ਅਸੀਂ ਫੁੱਲਰੀਆਂ।
ਸਰਕਾਰੀਆਂ 'ਚ ਸਰਕਾਰੀਆਂ 'ਚ ਪੜਿਆ।
ਬੜਾ ਸੋਹਣਾ। ਮੇਰੇ ਮੇਰੇ ਨਾਨਕੇ ਨਾ ਉਹ ਵਾਲੇ ਸੜਕ ਤੇ ਰਹਿ ਗਏ, ਉਹ ਆ ਮੇਰੇ ਨਾਨਕੇ ਨਵਾਂ ਗਾਂਵ, ਉਹ ਪਹਿਲਾ ਪਿੰਡ ਹੈ ਜਿਹੜਾ, ਉੱਥੇ ਪੜ੍ਹੀਆਂ।
ਆ ਦੇਖੋ ਵਿਚਾਰੇ ਪੱਠੇ ਲੈਣ ਜਾ ਰਹੇ ਨੇ ਗਾਇਸ,
ਹੋ ਜਾਂਦੀਆਂ ਵਿਚਾਰੀਆਂ ਜੀਰੀ ਲਾਣ।
ਸਵੇਰੇ ਜੀਰੀ ਲਾਉਣ। ਆ ਵਿਚਾਰੇ ਆ ਵੀ ਚੱਲੇ ਆ ਜੀਰਾ ਲਾਉਣ।
ਮੈਂ ਜੀਰੀ ਨਹੀਂ ਲਾਈ, ਮੈਂ ਨਰਮਾ ਚੁਗਿਆ।
ਇਹ ਨਹੀਂ ਲਾਈ ਉਹ ਵੀ ਐਵੇਂ ਵੀਡੀਓ ਬਣਾ।
ਜੀਰੀ ਮੈਂ ਪਤਾ ਕਿਉਂ ਨਹੀਂ ਲਾਈ ਹੈਗੀ, ਮੈਨੂੰ ਲਾਣੀ ਨਹੀਂ ਵੀ ਨਹੀਂ ਆਉਂਦੀ ਹੈਗੀ ਜੀਰੀ।
ਨਾਲੇ ਪਾਣੀ 'ਚ ਭਾਬੀ ਹਲਕਾ ਧੋਂਦੇ ਨੇ
ਤੇ ਇੱਕ ਮੈਨੂੰ ਨ- ਗੰਡੋਏ ਦਾ ਬਹੁਤ ਡਰ ਲੱਗਦਾ, ਜੋਕ ਜੋਕ ਹੁੰਦੀ ਹੈ ਨਾ, ਗੰਡੋਏ ਹੁੰਦੇ ਆ, ਉਹਨਾਂ ਦਾ ਮੈਨੂੰ ਬਹੁਤ ਡਰ ਲੱਗਦਾ ਹੈ।
ਸੱਪ ਤੋਂ
ਇੰਨਾ ਮੈਨੂੰ ਸੱਪ ਤੋਂ ਡਰ ਲੱਗਦਾ ਹੂੰ ਜਿੱਦਾਂ ਮੈਨੂੰ ਜੋਕ ਗੰਡੋਏ ਉਹਨਾਂ ਦੇ ਦੇਖ ਕੇ ਨਾ ਥ ਥਰਤਣੀ ਆਉਂਦੀ ਹੈ, ਤੁਰਤੜੀਆਂ ਉੱਠਦੀਆਂ ਮੈਨੂੰ, ਤੁਰਤੜੀਆਂ।
ਧਰਤਰੀਆਂ ਉੱਠਦੀਆਂ ਨੇ।
ਪਾਣੀ 'ਚ ਤਾਂ ਵੜ ਨਹੀਂ ਸਕਦੀ, ਮੀਂਹ ਦਾ ਪਾਣੀ ਆ ਜਾਂਦਾ। ਕਈ ਵਾਰੀ ਮੈਂ ਰੀਲ ਬਣਾਉਣ ਲੱਗ ਜਾਂਦੀ, ਮੈਂ ਪੁੱਛੂੰਗੀ ਵੀ ਇਹ 'ਚ ਜੋਕ ਜਾਕ ਤਾਂ ਨਹੀਂ ਆ ਗਈ, ਬਣਾ ਲੈਂਦੀ ਹੁੰਦੀ ਹਾਂ।
ਆ ਅਸੀਂ ਲੈਚੀਆਂ ਲਿਆਏ ਆ
ਹਾਂ,
ਭੂਤਨੀ ਦਾ ਡਰਦੇ ਮਾਰੇ।
ਖਾ ਲਈ।
ਲੈਚੀਆਂ ਖਾ ਲਈਆਂ ਅਸੀਂ। ਮੌਸਮ ਬਹੁਤ ਸੋਹਣਾ ਹੈ ਅੱਜ, ਤਾਂ ਹੀ ਤਾਂ ਅਸੀਂ ਬਲੌਗ ਬਣਾਈ ਜਾਂਦੇ ਹਾਂ ਕਿਉਂਕਿ ਬਹੁਤ ਘੈਂਟ ਹੈ ਮੌਸਮ ਦੇਖੋ। ਹਾਂ
ਆਪੇ ਹਵਾ ਦੇ ਬਾਹਰ ਕਿੰਨੀ ਠੰਡੀ।
ਹੂੰ
ਏਸੀ ਬੰਦ ਕਰਕੇ ਸ਼ੀਸ਼ਾ ਖੋਲ ਕੇ ਦੇਖੇ।
ਹਾਂ ਮਾਰਦੀ ਗਰਮੀ ਚ ਤੂੰ।
ਹਾਂ,
ਹੋਰ
ਜੰਨਤ ਆ।
ਫੋਨ ਡਿੱਗ ਚੱਲਿਆ ਸੀ ਮੇਰਾ, ਰਹਿਣ ਦੇ ਮੈਂ ਛੱਡ ਦੂੰ। ਹਵਾ ਬਹੁਤ ਹੈ ਨਾ ਬਾਹਰ, ਹੱਥ 'ਚ ਜਾਂਦਾ ਫੋਨ। ਹੋਰ ਸੁਣਾਓ?
ਬਹਾਨਾ ਵੀ ਨਹੀਂ ਮਾਰ ਜਾਣਾ ਵੀ ਕਿਵੇਂ ਟੁੱਟ ਗਿਆ। ਕਹਿੰਦਾ ਫੋਨ ਤੋਂ ਛੱਤ ਤੇ ਬੈਠੇ ਸੀ ਕਿਸੇ।
ਮੈਂ ਹੁਣ ਏਦਾਂ ਹੀ ਬਲੌਗ ਬਣਾਏ ਕਰਨੇ, ਪਰ ਬਣਾਏ ਕਰਨੇ ਬਾਹਰ ਦੇ। ਘਰੇ ਕੀ ਕਰੀਏ, ਖਾ ਲਿਆ ਪੀ ਲਿਆ ਸੌਂ ਲਿਆ, ਖਾ ਲਿਆ ਪੀ ਲਿਆ ਸੌਂ ਲਿਆ। ਇਹ ਵੀ ਦੇਖ ਦੇਖ ਕੇ ਲੋਕ ਬੋਰ ਹੋ ਜਾਣੇ ਹਨਾ।
ਹੋਰ ਸਾਰਾ ਦਿਨ ਇੱਕੋ ਹੀ ਚੀਜ਼ਾਂ ਨੇ ਰਿਪੀਟ ਚ
ਇੱਕੋ ਚੀਜ਼ਾਂ ਨਹੀਂ ਦੇਖਦੇ। ਹੁਣ ਉੱਥੇ ਜਾ ਕੇ ਕੰਮ ਵਾਲੇ ਦਿਖਾਵਾਂਗੇ, ਗੱਲਬਾਤ ਕਰਾਂਗੇ, ਕੁੜੀਆਂ ਨਾਲ ਗੱਲਬਾਤ ਕਰਾਵਾਂਗੇ, ਤੁਹਾਡੀ ਦੀਆਂ ਫਰੈਂਡਾਂ ਸਹੇਲੀਆਂ ਨੂੰ ਸਾਰਿਆਂ ਨੂੰ ਮਿਲਾਵਾਂਗੇ। ਚਲੋ ਠੀਕ ਹੈ ਜੀ, ਹੁਣ ਅੱਗੇ ਮਿਲਦੇ ਆ। ਨੂਰਦੀਪ ਨੂੰ ਚੱਕਦੇ ਆ, ਪਹੁੰਚਦੇ ਆ ਉਹਦੇ ਘਰੇ। ਲਓ ਦੇਖ ਲਓ, ਹੁਣ ਸਾਡਾ ਫਾਟਕ ਬੰਦ ਹੋ ਗਿਆ, ਅਸੀਂ ਖੜੇ ਆ ਟ੍ਰੈਫਿਕ 'ਚ। ਏਦਾਂ ਨਹੀਂ ਘੁੰਮਦਾ ਹੈਗਾ ਨਾ ਕੈਮਰਾ, ਦੇਖ ਬੈਕ ਨਹੀਂ ਹੁੰਦਾ ਨਾਲ ਦੀ ਨਾਲ।
ਹੋ ਜਾਂਦਾ ਮੇਰੇ ਫੋਨ ਤੇ। ਆ ਦੇਖੋ ਅਭੀ,
ਤੇ ਮੇਰੇ ਤੇ ਨਹੀਂ ਹੁੰਦਾ ਹੈਗਾ। ਅੱਛਾ ਤੇ ਸੈਟਿੰਗ ਸੂਟਿੰਗ ਕਰਨ ਵਾਲੀ ਨਹੀਂ ਹੁੰਦੀ, ਮੇਰਾ ਨਹੀਂ ਹੁੰਦਾ ਹੈਗਾ।
ਆ ਦੇਖੋ ਅਭੀ
ਹਾਂ ਏਦਾਂ ਨਹੀਂ ਹੁੰਦਾ ਹੈਗਾ ਨਾਲ ਦੀ ਨਾਲ।
ਚੱਲੀ ਜਾਂਦਾ ਨਾ।
ਹੂੰ ਫਾਟਕ ਤੇ ਜਾਮ ਲੱਗਿਆ, ਬਰੇਟਾ ਫਾਟਕ, ਟ੍ਰੇਨ ਆਈ ਜਾਂਦੀ ਹੈ ਉਹ ਦੇਖੋ।
ਭਾਰਤ ਰੇਲਵੇ,
ਹਾਂ ਭਾਰਤ ਰੇਲਵੇ, ਰੇਲਵੇ ਭਾਰਤ,
ਬੰਦੇ ਭਾਰਤ,
ਬਹੁਤ ਟ੍ਰੈਫਿਕ ਹੈ।
ਇੰਡੀਅਨ ਰੇਲਵੇ। ਰੋਕ ਦੋ ਰੇ ਹੁਣ, ਤੋਰ ਲਓ ਨਾ, ਖੜਾ ਕੇ ਬਹਿ ਗਏ ਤਾਂ।
ਬੰਦ ਹੈ ਫਾਟਕ। ਪਹੁੰਚ ਗਏ ਸੀ ਘਰੇ ਤਾਂ ਫਾਟਕ ਬੰਦ ਹੋ ਗਿਆ। ਫਾਟਕ ਹੀ ਬੰਦ ਹੁੰਦਾ ਇੱਥੇ, ਪਰ ਜਦੋਂ ਵੀ ਆਓ।
ਆਹ ਠੀਕ ਪਿੰਡ ਦਾ ਫਾਟਕ ਨਾ
ਸਾਡੇ ਪਿੰਡ ਦਾ ਫਾਟਕ ਖੋਲਿਆ ਪੰਦਰਾਂ ਮਿੰਟਾਂ ਬਾਅਦ। ਦੇਖੋ ਹੁਣ ਖੁੱਲਿਆ ਇਹ ਫਾਟਕ। ਹੁਣ ਜਾਨੀ ਆ ਮੈਂ ਆਪਣੇ ਘਰ ਜਾ ਰਹੀ ਹਾਂ।
ਮੇਰਾ
ਬਾਰਿਸ਼ ਹੋਈ ਲੱਗਦੀ ਹੈ ਇੱਥੇ, ਬਾਰਿਸ਼ ਹੋਈ ਸੀ ਇੱਥੇ ਬਾਰਿਸ਼।
ਆਪਣੇ ਤਾਂ ਹੀ ਤਾਂ ਠੰਡੀ ਹਵਾ ਚੱਲਣ ਦੀ।
ਹਾਂ, ਆਪਣੇ ਧੁੱਪ ਨਿਕਲ ਗਈ ਉੱਧਰ। ਚਲੋ ਇੱਧਰਲੇ ਤਾਂ ਠੰਡੇ ਕਰ ਗਏ।
ਵੰਦੇ ਭਾਰਤ। ਚਾਰ ਪਟੜੀਆਂ
ਪਤਾ ਨਹੀਂ ਮੈਨੂੰ ਕਿੰਨੀਆਂ ਟੱਪਦੀਆਂ। ਖੜ ਜੋ, ਦੀਦੀ ਦਾ ਫੋਨ ਆ ਗਿਆ।
ਆ ਲੈ ਲੈ।
ਹੈਲੋ ਗਾਇਸ, ਤਾਂ ਮੈਂ ਚੱਕ ਲਿਆ ਦੀਦੀ ਨੂੰ।
ਇਹ ਕੱਟੇ ਤੂੰ ਬਲੌਗ ਕੱਟੇ ਦੂਰ ਤੋਂ ਬਣਾ।
ਹਾਂ, ਉਹ ਚੱਕ ਲਿਆ ਦੀਦੀ ਨੂੰ। ਹਾਂ ਦੀਦੀ, ਕਿਵੇਂ ਐ?
ਵਧੀਆ ਵਧੀਆ, ਤੁਸੀਂ ਸੁਣਾਓ?
ਕਿੱਥੇ ਚੱਲੇ ਆਪਾਂ ਅੱਜ?
ਅੱਜ ਅਸੀਂ ਚੱਲੇ ਹਾਂ ਜੀ ਲੁਧਿਆਣਾ।
ਮਰਵਾਏਂਗੀ ਏਡੀ ਦੂਰ। ਲੁਧਿਆਣਾ ਪਹੁੰਚਾਂਗੇ ਆਪਾਂ ਲੁਧਿਆਣੇ।
ਆਰਾਮ ਨਾਲ ਸਾਢੇ ਕੁ ਗਿਆਰਾਂ ਪਹੁੰਚ ਜਾਂਗੇ ਨਾ ਲੁਧਿਆਣੇ ਤੋਂ, ਤਾਂ ਪਿੱਛੇ ਆ ਮਲੇਰਕੋਟਲੇ ਤੋਂ ਅੱਗੇ ਥੋੜਾ।
ਗਰਮੀ ਗਰਮੀ ਗਰਮੀ।
ਗਰਮੀ ਜੀ ਬਹੁਤ ਆ, ਪਰ ਅੱਜ ਸਾਡੇ ਪਿੰਡ ਬਹੁਤ ਮੀਂਹ ਪਿਆ ਸ਼ਹਿਰ 'ਚ ਮਤਲਬ, ਤਾਂ ਅੱਜ ਦਾ ਮੌਸਮ ਪੂਰਾ ਕੂਲ ਹੋਇਆ ਪਿਆ, ਠੰਡਾ ਠੰਡਾ।
ਹਾਂ, ਅੱਜ ਤੁਹਾਨੂੰ ਦਿਖਾਵਾਂਗੇ ਫਿਰ ਜਾ ਕੇ ਉੱਥੋਂ ਦਾ ਮਾਹੌਲ, ਪ੍ਰੋਗਰਾਮ ਸ਼ਰੋਗਰਾਮ ਦਿਖਾਵਾਂਗੇ ਤੁਹਾਨੂੰ ਅੱਜ ਦਾ ਸਾਡਾ।
ਅੱਜ ਕੋਈ ਗਰਮੀ ਨਹੀਂ ਆ ਰਹੀ ਸਾਨੂੰ। ਹਾਂਜੀ
ਤੇ ਚਲੋ ਮਿਲਦੇ ਹਾਂ ਹੁਣ ਤੁਹਾਨੂੰ ਅੱਗੇ ਫਿਰ।
Okay bye.
Bye.
Hello ਜੀ, ਦੇਖੋ ਜੀ, ਇਹ ਹੈਗਾ ਜੀ ਠੇਕਾ ਸ਼ਰਾਬ ਦੇਸੀ, ਤੇ ਇਹਨਾਂ ਦਾ ਕੋਈ ਹਾਲ ਨਹੀਂ ਹੈਗਾ ਜੀ ਆ ਦਾਰੂ ਪੀਣ ਵਾਲਿਆਂ ਦਾ। ਦੇਖ ਸਕਦੇ ਹੋ ਤੁਸੀਂ, ਦੇਖੋ ਕਿਵੇਂ ਪਏ ਆ ਦਿਨ ਦੁਪਹਿਰੀ। ਦੇਖੋ ਜੀ, ਇਹ ਅਸੀਂ ਦਿਆਲਪੁਰੇ ਰੋਡ ਤੇ ਆ ਜੀ।
ਤਾਂ ਦਾਰੂ ਦਾ ਡੱਕ ਕੇ ਦੀਦੀ ਕਿਵੇਂ ਪਿਆ ਸੀ ਉਹ ਬੰਦਾ?
ਮੈਂ ਤਾਂ ਸਿੱਧੀ ਡਾਇਰੈਕਟ ਹੀ ਪਾ ਦੇਣਾ, ਮੈਂ ਉਹ ਨਹੀਂ ਬਣਾਇਆ ਕੋਈ ਪੇਜ।
ਨਾ ਹੈ।
ਦਾਰੂ ਦਾ ਡੱਕ ਕੇ ਕਿਵੇਂ ਪਿਆ ਸੀ?
ਹਾਂ ਸੱਚੀ, ਦਾਰੂ ਡੱਕ ਕੇ ਪਿਆ ਹੋਇਆ ਸੀ ਇੰਨਾ ਦਿਨ ਦੁਪਹਿਰੇ।
ਮੈਂ ਮੈਂ ਸੌਂ ਕੇ ਵਿਖਾਵਾਂ।
ਲੋਕਾਂ ਦਾ ਕੋਈ ਹਾਲ ਨਹੀਂ ਹੈਗਾ, ਦਿਨ ਹੀ ਪੀ ਫਿਰਦੇ ਨੇ।
ਟਾਈਮ ਹੋਇਆ ਸਾਢੇ ਦਸ ਦਾ।
ਟਾਈਮ ਹੈ ਸਾਢੇ ਦਸ ਦਾ ਹੀ, ਅਸੀਂ ਸ਼ੋਅ ਤੇ ਜਾ ਰਹੇ ਹਾਂ ਹੁਣ। ਕਿਵੇਂ?
ਤੇ ਮੈਂ ਵੀਡੀਓ ਪਾਉਣਾ, ਮੈਂ ਤਾਂ ਡਾਇਰੈਕਟ ਹੀ ਪਾ ਦੇਣਾ, ਮੈਂ ਕੋਈ ਪੇਜ ਪੂਜ ਨਹੀਂ ਬਣਾਇਆ।
ਨਾ ਨਾ, ਅਹ, ਇੱਕ ਮਿੰਟ ਰੁਕ ਜਾ। ਜਿਵੇਂ ਆ ਤੇਰਾ ਪੇਜ ਬਣਿਆ ਪਿਆ, ਕਿਉਂ ਨਹੀਂ ਬਣਿਆ?
ਦੀਦੀ ਦੱਸੀ ਜਾਂਦੀ ਹੈ।
ਇੱਥੇ ਤੂੰ ਆ ਵੀਡੀਓ ਨਹੀਂ ਦੇਖ, ਆ ਤੂੰ ਇੱਕ ਵੀਡੀਓ ਪਾਈ ਹੋਈ ਆ, ਆ ਤੂੰ ਪਾਉਣਾ ਸ਼ਾਰਟ ਵੀਡੀਓ।
ਹਾਂ ਹਾਂ,
ਸ਼ਾਰਟ ਪਾ ਲਿਆ ਕਰ, ਬੋਲ ਕੇ ਬੋਲ ਕੇ ਬਲੌਗ ਬਣਾ ਕੇ ਪਾਇਆ ਕਰ। ਜਦੋਂ ਇੱਥੋਂ ਪਾਉਣਾ ਨਾ, ਆਪਸ਼ਨ ਆਉਂਦੀਆਂ ਨੇ, ਵੀਡੀਓ ਵਾਲੀ ਆ ਗਈ, ਸ਼ਾਰਟ ਵਾਲੀ ਆ ਗਈ, ਲਾਈਵ ਆ ਗਈ, ਪੋਸਟ ਵਾਲੀ ਆ ਗਈ।
ਵੀਡੀਓ ਸ਼ਾਰਟ ਵਾਲੀ ਲਾਈਵ ਪੋਸਟ ਪਾਇਆ ਕਰਾਂ।
ਵੀਡੀਓ ਤੇ ਪਾਏਗਾ ਤਾਂ ਲੰਮੀ ਵੀਡੀਓ ਪਊਗੀ,
ਹਾਂ,
ਬਲੌਗ ਪਏਗਾ,
ਜੇ ਤੂੰ ਸ਼ਾਰਟ ਤੇ ਪਾਏਗਾ ਤਾਂ ਸ਼ਾਰਟ ਪਊਗੀ।
ਉਹ ਸ਼ਾਰਟ ਪਾ।
ਹਾਂ,
ਹਾਂ,
ਸ਼ਾਰਟਸ ਪਏ
ਤੇ ਬੋਲ ਕੇ ਪਾਇਆ ਕਰ, ਆਪਦੀ ਵਾਇਸ ਪਾਇਆ ਕਰ ਵੀ ਅੱਜ ਅਸੀਂ ਗੱਡੀ ਸਾਡੀ ਇੱਥੇ ਖੜ ਗਈ ਜਾਂ ਐਵੇਂ ਹੋ ਗਿਆ, ਉਹ ਉਹ ਐਵੇਂ ਜੇ, ਬਸ ਐਵੇਂ ਬਲੌਗ ਬਣਾਇਆ ਕਰੋ ਜੀ।
ਆ। ਤਾਂ ਸੁਣ ਲਓ, ਜੇ ਕਿਸੇ ਨੇ ਹੋਰ ਨੇ ਚਲਾਣਾ ਹੈ ਨਾ
ਸਿੱਖਣਾ ਕਿਸੇ ਨੇ ਤਾਂ ਮੈਂ ਤੁਹਾਨੂੰ ਸਿਖਾ ਦੂੰਗੀ।
ਤਾਂ ਦੀਦੀ ਕਲਾਸਾਂ ਲਾਂਦੀ ਹੈ, ਲਵਾ ਲਿਓ ਇਹ ਤੋਂ।
ਪੱਚੀ ਸੌ ਰੁਪਏ ਪੰਦਰਾਂ ਦਿਨਾਂ ਦਾ।
ਹਾਂ, ਪੰਦਰਾਂ ਦਿਨਾਂ ਦੇ ਪੱਚੀ ਸੌ ਰੁਪਏ ਚਾਰਜਿੰਗ ਲੱਗਣਗੇ ਜੀ।
ਠੀਕ ਹੈ, ਤਾਂ ਜ਼ਰੂਰ ਆਇਓ ਇਹਦੇ ਕੋਲੇ ਬਣਾਉਣ, ਠੀਕ ਹੈ, ਬਲੌਗ ਸਿੱਖਣ, ਬਣਾਉਣ ਨਹੀਂ।
ਹਾਂਜੀ,
ਚਲੋ ਠੀਕ ਹੈ, ਅੱਗੇ ਮਿਲਦੇ ਤੁਹਾਨੂੰ।
ਠੀਕ ਹੈ ਜੀ, ਬਾਏ।
ਬਾਕੀ ਜੇ ਕਿਸੇ ਨੇ ਪ੍ਰਮੋਸ਼ਨ ਕਰਾਉਣੀ ਹੋਵੇ ਵੀਹ ਹਜ਼ਾਰ ਰੁਪਏ।
ਹਾਂਜੀ, ਪ੍ਰਮੋਸ਼ਨ ਦਾ ਇੱਕ ਵਾਰ ਜ਼ਰੂਰ ਵਿਜ਼ਿਟ ਕਰਕੇ ਦੇਖਣਾ ਸਾਡੇ ਪੇਜ ਤੇ।
ਹੂੰ, ਪ੍ਰਮੋਸ਼ਨ ਦਾ। ਠੀਕ ਹੈ।
ਠੀਕ ਹੈ ਜੀ।
ਪਹਿਲਾਂ।
ਸੋ ਅੱਜ ਦੇਖ ਲਓ ਜੀ, ਆਹਾ ਮੋਟੇ ਦਿਮਾਗ ਵਾਲੀ ਮਹਾਨ ਹਸਤੀ ਨੂਰਦੀਪ ਦੀਦੀ।
ਮਾਣ ਹਸਤੀਆਂ।
ਦੇਖ ਲਓ, ਜਾਣਾ ਸੀ ਮਲੇਰਕੋਟਲੇ ਅਸੀਂ ਕੰਮ ਤੇ, ਤੇ ਬਿਠਾ ਪਾਈ ਪਤਾ ਸਾਨੂੰ ਕਿਹੜੇ ਰੋਡ ਤੇ, ਧਨੌਲਾ।
ਜਦੋਂ ਪਾਰਟੀ ਵਾਲੇ ਦਾ ਫੋਨ ਆਇਆ, ਕਹਿੰਦਾ ਕਿੱਥੇ ਆ ਗਏ? ਮੈਂ ਕਿਹਾ ਜੀ ਧਨੌਲੇ। ਕਹਿੰਦਾ ਬਈ ਧਨੌਲੇ ਕਿੱਧਰ ਆ? ਜਾਣਾ ਤਾਂ ਮਲੇਰਕੋਟਲੇ ਸੀ। ਹੁਣ ਫੇਰ ਅਸੀਂ ਪਤਾ ਕੀ ਕਰਿਆ, ਹੁਣ ਅਸੀਂ ਤੇ ਰਾਏਕੋਟ ਤੋਂ ਮਲੇਰਕੋਟਲਾ ਜਾਵਾਂਗੇ ਜੀ।
ਸੋ ਕਹੋ ਇਹਨੂੰ ਥੋੜਾ ਬਦਾਮ ਬਦੂਮ ਮੈਨੂੰ ਖਵਾਉਂਦੀ ਸੀ ਨਾ, ਹੁਣ ਕਿਹਨੂੰ ਲੋੜ ਆ ਬਦਾਮ ਖਾਣ ਦੀ?
ਅੱਜ ਪਤਾ ਨਹੀਂ ਸਾਡੇ ਕੌਣ ਮੱਥੇ ਲੱਗਿਆ।
ਦੱਸ।
ਪਤਾ ਨਹੀਂ ਅੱਜ ਕੌਣ ਮੱਥੇ ਲੱਗ, ਇਹਨਾਂ ਦੇ ਮੱਥੇ ਲੱਗਿਆ ਹੁਣ ਤੜਕੀ ਤੜਕੀ, ਮੇਰੇ ਤੇ ਇਹੀ ਮੱਥੇ ਲੱਗੀ ਸੀ।
ਸਾਡੇ ਕੋਈ ਮੱਥਾ ਪਤਾ ਨਹੀਂ ਕੌਣ ਮੱਥੇ ਲੱਗਿਆ।
ਸਾਲੀ ਮੈਂ ਤਾਂ ਤੇਰੇ ਮੱਥੇ ਲੱਗੀ ਵੀ ਨਹੀਂ ਹੈਗੀ ਅੱਜ।
ਅਸੀਂ ਸਵੇਰ ਦੇ ਚਾਰ ਪੰਜ ਵਾਰੀ ਗਲਤ ਚੱਲ ਗਏ।
ਹਾਂ,
ਹਾਂ, ਸਵੇਰ ਦਾ ਸੱਚੇ ਭਾਈ ਮੇਰੇ ਬਲੌਗ ਦੂਜੇ ਬਲੌਗਾਂ 'ਚ ਇਹ ਵੀ ਪੁੱਠਾ ਸਿੱਧਾ ਜਾਣ ਲੱਗ ਸੀ।
ਬਲੌਗ ਦੇ ਚੱਕਰ ਵਿੱਚ ਗਲਤੀ ਤੁਰੇ ਫਿਰਦੇ ਆ।
ਅੱਜ ਸਵੇਰ ਅੱਜ ਅੱਜ ਭੂਤਨੀਆਂ ਦੇਖ ਲਈਆਂ ਨਾ ਉਹਨਾਂ ਦੇ ਚੱਕਰਾਂ 'ਚ।
ਚਲ ਭੂਤਨੀ ਦਾ ਰੋਲ ਕਰਕੇ ਦਿਖਾਈ।
ਖਾ ਜਾਊਂਗੀ ਸਬਕੋ। ਸੋ ਸ਼ਾਮ ਨੂੰ ਭੂਤ ਵਾਲਾ ਬਲੌਗ ਆ ਰਿਹਾ anmoll_pangu ਦੇ ਚੈਨਲ ਤੇ, ਸਾਰੇ ਜਣੇ ਦੇਖਿਓ, ਠੀਕ ਆ?
ਓ
ਦੋ ਭੂਤਾਂ ਉਹ ਵੀ ਖਤਰਨਾਕ ਪੂਰੀਆਂ, ਸ਼ਾਮ ਨੂੰ ਦੇਖਿਓ, ਕੱਲ ਨੂੰ ਦੇਖਿਓ ਬਲੌਗ, ਕੱਲ ਨੂੰ ਪਾਵਾਂਗੇ ਭੂਤਾਂ।
ਆ ਠੀਕ ਹੈ,
ਠੀਕ ਹੈ ਜੀ, ਮਿਲਦੇ ਆ ਪੈਲਸ ਵਿੱਚ ਜਾ ਕੇ। Okay, bye bye.
bye bye. Hello guys, ਤਾਂ ਦੇਖੋ ਅਸੀਂ ਪਹੁੰਚ ਚੁੱਕੇ ਆ ਪੈਲਸ। ਪੈਲਸ ਤਾਂ ਮੈਨੂੰ ਲੱਗਦਾ ਨਹੀਂ, ਮੈਨੂੰ ਤਾਂ ਇਹ ਕੋਠੀ ਲੱਗਦੀ ਹੈ,
Sartaj
ਕੋਠੀ ਜੀ ਪਹਿਲਾਂ ਬਾਅਦ ਚੋਂ ਪੈਲਸ ਬਣਾਤੀ।
ਹਨਾ?
Sartaj resort.
ਨਹੀਂ, ਉਹ ਵਾਲਾ ਸਾਲੀ ਪਿੱਛੇ ਵਾਲਾ, ਇਹ ਉਧਰ ਜਾਣਾ ਹੈ।
ਮੇਨ ਐਂਟਰੀ ਹੈ ਇੱਧਰ।
ਇੱਧਰ ਜੀ ਸਵਾਗਤ ਹੋਈ ਜਾਂਦਾ ਜੀ ਪਿੱਛੇ ਫੁੱਲਾਂ ਦੇ ਹਾਰਾਂ ਦਾ।
ਅੱਛਾ ਠੀਕ ਹੈ। ਆ ਇਹ ਬਹਾਨਾ
ਆਹ ਦੇਖ ਲਓ, ਲੈ ਉਹ ਲੱਗਦੀਆਂ
ਆ ਅਸੀਂ ਪੈਲਸ ਤਾਂ ਅਸੀਂ
ਸਾਡੇ ਪਾਉਣਗੇ ਫੁੱਲਾਂ ਦੇ ਹਾਰ।
ਬੜਾ ਦੇਖਦੀ ਉਹ।
ਪਹੁੰਚ ਚੁੱਕੇ ਹਾਂ ਸਰਤਾਜ ਪੈਲਸ ਲੁਧਿਆਣਾ ਕੋਲੇ, ਮਲੇਰਕੋਟਲੇ ਤੇ ਲੁਧਿਆਣੇ ਦੇ ਵਿਚਕਾਰ ਜੀ ਹੈ।
ਮੈਂ ਕਿਸੇ ਦੀ ਕਬਰ ਤੇ ਰੱਖ ਦਿੱਤਾ ਪੈਰ ਲੰਘਦਾ,
ਆ ਦੇਖੋ ਪਾਰਕਿੰਗ ਸਾਡੀ ਇੱਧਰ। ਬਹੁਤ ਸੋਹਣਾ ਗਾਣਾ ਕੀ ਹੋਇਆ ਏ।
ਕਿ ਕੀ ਹੋਇਆ ਏ ਕਹਿਰ ਲੱਗਦਾ।
ਹਾਂ ਦੱਸੋ।
ਖੋਲੀ ਬਾਬੀ ਸੀ ਛੱਡੋ।
ਸਵਾਰੀ ਲਾ ਜਾਓ ਜੀ,
ਸਵਾਰੀ
ਨਹੀਂ ਨਹੀਂ, ਗੱਡੀ ਸਾਡੇ ਅੰਦਰ ਜਾਊ।
ਸਵਾਰੀ ਦੇ ਵੀ ਅੰਦਰ ਹੀ ਜਾਊਗੀ।
ਸਵਾਰੀ ਲਾ ਜਾਓ, ਕਿਉਂਕਿ ਉਹ ਪਾਰਕ ਗਿੱਲੀ ਹੈ।
ਨਹੀਂ, ਗੱਡੀ ਸਾਡੇ ਅੱਗੇ ਅੱਗੇ ਜਾਊਗੀ ਗੱਡੀ।
ਬੈਗ ਬੂਗ ਬੈਗ ਬੂਗ ਵੀ ਜਾਣਗੇ।
ਕਿੱਥੇ ਲਾਈਏ ਗੱਡੀ?
ਯਾਰ ਮੈਂ ਮੁੰਡੇ ਨੂੰ ਬੁਲਾਵਾਂ ਮਾਰੇ
ਬੁਲਾ
ਹਾਂ ਬਲਾ, ਸਾਡੀ ਗੱਡੀ ਇੱਥੇ ਲਵਾ।
ਤਾਂ ਹੈਲਪਰ ਬਿਠਾ ਲਿਆ ਕਰਾਂ, ਮੇਰੇ ਤੋਂ ਸੁਣੂਗੀ ਗਾਲਾਂ।
ਹੈਲਪਰ ਲੈ ਆਵਾਂਗੇ, ਅਗਲੀ ਵਾਰੀ ਲਿਆਵਾਂ ਹੈਲਪਰ।
ਸਾਡੀ ਗੱਡੀ ਅੰਦਰ ਨਹੀਂ ਜਾਣ ਦਿੰਦੇ।
ਦੱਸੋ ਹੈਲਪਰ ਮੈਂ ਦਵਾਂ।
ਸਾਡੀ ਗੱਡੀ ਹੈ ਜਿਹੜੀ ਆ ਲਾਈਨ ਤਾਂ
ਅਸੀਂ ਹੈਗੇ ਅਫਸਰ ਲੋਕ, ਸਾਡੀ ਗੱਡੀ ਤਾਂ ਅੰਦਰ ਹੀ ਜਾਊਗੀ।
ਅੰਦਰ ਹੀ ਜਾਊਗੀ।
ਤੇ ਜਾਂਦੀ ਵੀ ਆਪਣੀ ਹੈ ਪੈਲਸ ਚ ਅੰਦਰ, ਬਾਕੀਆਂ ਦੀ ਉਹ
ਸਿੱਧੀ ਠੂ ਅੰਦਰ।
ਉਹ ਅੰਦਰ
ਪਾਰਕਿੰਗ ਚ ਲਵਾ ਦਿੰਦੇ ਆ ਵਿਚਾਰਿਆਂ ਦੀ।
ਵੀਰੇ, ਅਸੀਂ ਨਾ ਪਾਰਕਿੰਗ 'ਚ ਖੜੇ ਸੀ, ਮਾੜੇ ਜਿਹੇ ਬੱਚਿਆਂ ਨੂੰ ਭੇਜ ਦਿੰਦੇ ਬੈਗ। ਠੀਕ,
ਗੱਡੀ ਕਦੇ ਅੰਦਰ ਨਹੀਂ ਆਉਂਦੀ।
ਯਾਰ ਸਾਰੇ ਬੱਚੇ ਪਤਾ ਕਿੱਥੇ ਜਾ ਰਹੇ ਆ?
ਓਕੇ ਓਕੇ, ਠੀਕ ਹੈ ਵੀਰੇ।
ਝੋਨਾ ਲਾਣ ਜਾ ਰਹੇ ਆ, ਕੋਈ ਵਿਹਲਾ ਨਹੀਂ ਹੈਗਾ।
ਹਾਂਜੀ ਹਾਂਜੀ,
ਸ਼ੀਸ਼ਾ ਚੜਾ ਲਾ ਭਾਬੀ ਆਪਣਾ।
ਚਲੋ ਆ ਗਏ ਬਸ।
ਝੋਨਾ ਲਾਣ ਜਾ ਰਹੇ ਸਾਰੇ ਬੱਚੇ ਪਤਾ।
ਚਲੋ ਬਈ, ਉੱਤਰ ਕੇ ਆਪਾਂ ਦੇਖਦੇ ਹਾਂ ਕਿੱਧਰ ਦੀ ਆ।
ਚਲੋ ਠੀਕ ਹੈ, ਮੈਂ ਅੰਦਰ ਜਾ ਕੇ ਆਉਂਦੀ ਆ।
ਪੁੱਛਾਂ ਇਹਨੂੰ ਮੈਂ। ਤੁਸੀਂ ਬੈਠੋ, ਮੈਂ ਜਾਣਾ ਗੱਡੀ।
ਠੀਕ ਹੈ, ਚੱਲੇ।
ਹੈਲੋ ਜੀ, ਅਸੀਂ ਤਾਂ ਪਹੁੰਚ ਚੁੱਕੇ ਹਾਂ ਪੈਲਸ ਵਿੱਚ, ਤਾਂ ਜਾ ਰਹੇ ਹਾਂ, ਦੇਖੋ ਜੀ।
ਹਮ ਪਹੁੰਚ ਗਏ हैं ਪੈਲਸ में, ਹਮ ਅਬ ਜਾਏਂਗੇ।
ਸਤਿ ਸ਼੍ਰੀ ਅਕਾਲ। ਅੱਛਾ, ਮੈਂ ਤਾਂ ਸੰਦੀਪ ਆ, ਮੈਂ ਸਤਿ ਸ਼੍ਰੀ ਅਕਾਲ। ਸੌਰੀ ਸੌਰੀ, ਮੈਨੂੰ ਭੁਲੇਖਾ ਪੈ ਗਿਆ ਸੀ।
ਇਹ ਕੌਣ ਸੀ? ਪਾਰਟੀ ਵਾਲਾ ਸੀ ਜਾਂ ਭੰਗੜੇ ਵਾਲਾ ਸੀ?
ਇਹਦਾ ਭੰਗੜੇ ਵਾਲਾ ਮੁੰਡਾ ਸੀ, ਭੰਗੜੇ ਵਾਲਾ ਭੰਗੜਾ, ਸ਼ਾਇਦ ਭੰਗੜਾ ਹੀ।
ਵਾਸ਼ਰੂਮ ਜਾਂਦੇ ਪਹਿਲਾਂ ਆਪਾਂ।
ਓ ਸੌਰੀ, ਵਾਸ਼ਰੂਮ ਕਿੱਧਰ ਆ? ਆ ਜਾ।
ਹੋਰ ਇਹਨਾਂ ਨੂੰ ਪੁੱਛेंगे, ਇਹ ਦੱਸਣਗੇ ਮੈਨੂੰ ਕਿੱਥੇ ਹੈ।
ਸਟਾਫ ਸਟਾਫ ਵਾਸ਼ਰੂਮ ਆ ਇਹ ਤਾਂ। ਅਸੀਂ ਜਾਵਾਂਗੇ ਸਾਡੇ ਵਾਸ਼ਰੂਮ 'ਚ।
ਫੀਮੇਲ
ਦੱਸੋ ਜੀ, ਸਾਡੇ ਸੂਟ ਕਿੱਦਾਂ ਦੇ ਲੱਗ ਰਹੇ ਨੇ? ਸੋਹਣੇ ਲੱਗੇ ਤਾਂ ਜੀ ਜ਼ਰੂਰ ਕਾਪੀ ਕਰ ਲਿਓ, ਬਣਾ ਲਿਓ।
ਬਣਾ ਲਿਓ। ਸੌਫਟ ਹੈ ਕੱਪੜਾ, ਪਤਾ ਧੋ ਕੇ ਹੋਰ ਵੀ ਹੋ ਜਾਣਾ ਇਹਨੇ ਸਹੀ।
ਹਾਂ, ਕਾਟਨ ਜੀ ਜਮਾ। ਨਾਲ ਢਾਈ ਸੌ ਰੁਪਏ ਦਾ ਆਇਆ ਸੀ।
ਧੋ ਕੇ ਵੀ
ਢਾਈ ਸੌ ਦਾ ਸੂਟ ਆ ਜੀ। ਦੇਖੋ, ਆਹ ਤਾਂ ਹਜੇ ਮਹਿੰਗਾ ਹੀ ਨਾ, ਮਨਮੋਲ ਨੇ ਪਾਇਆ ਹੋਇਆ। ਸੱਤ ਸੌ।
ਇਹ ਵਿਚਾਰਾ ਸੱਤ ਸੌ ਰੁਪਏ ਦਾ।
ਵਾਸ਼ਰੂਮ ਇਹ ਪੁਰਸ਼ ਲੇਡੀਜ਼ ਵਾਸ਼ਰੂਮ ਕਿੱਧਰ ਆ? ਉਹ ਸੀ।
ਬਸ ਅੰਦਰ ਲੈ ਕੇ ਜਾਏਂਗੇ ਕੈਮਰਾ।
ਵਾਸ਼ਰੂਮ 'ਚ ਲੈ ਕੇ ਜਾਊਂਗੀ ਜੀ ਕੈਮਰਾ ਮੈਂ। ਦੇਖੋ ਜੀ, ਵਾਸ਼ਰੂਮ 'ਚ ਆ ਰਹੇ ਆ। ਸਵਾਗਤ ਹੈ ਜੀ ਵਾਸ਼ਰੂਮ 'ਚ ਅਨਮੋਲ ਦਾ।
ਸੋ ਸਾਡਾ ਡਿਊਟੀ ਹੋ ਗਈ ਹੈ ਖਤਮ, ਹੁਣ ਅਸੀਂ ਵਿਹਲੇ ਹੋ ਗਏ ਆ ਜੀ। ਟਾਈਮ ਕੀ ਹੋ ਗਿਆ?
ਟਾਈਮ ਹੋ ਗਿਆ ਪੰਜ ਵੱਜ ਕੇ ਛੇ ਮਿੰਟ।
ਪੰਜ ਵੱਜ ਕੇ ਛੇ ਮਿੰਟ ਤੇ ਅਸੀਂ ਫਰੇ ਹੋਏ ਆ। ਤਾਂ ਗਗਨ ਦੀਦੀ ਜਾ ਰਹੇ ਨੇ ਪੇਮੈਂਟ ਲੈਣ ਤੇ ਅਸੀਂ ਗੱਡੀ 'ਚ ਬੈਠੇ ਆ, ਹੁਣ ਅਸੀਂ ਚੱਲਾਂਗੇ। ਤਾਂ ਪਹਿਲਾਂ ਬਹੁਤ ਬਾਰਿਸ਼ ਹੋਈ ਇੱਥੇ, ਹੁਣ ਧੁੱਪ ਕੱਢ ਲਈ।
ਧੁੱਪ ਬਹੁਤ ਜ਼ਿਆਦਾ ਪੈ ਰਹੀ ਆ।
ਲੱਗਦਾ ਨਹੀਂ ਪੰਜ ਵੱਜ ਰਹੇ ਆ, ਲੱਗਦਾ ਜਿਵੇਂ ਦੋ ਤਿੰਨ ਦਾ ਟਾਈਮ ਹੈ ਨਾ,
ਹੂੰ
ਪੰਜ ਦਾ ਟਾਈਮ ਨਹੀਂ ਲੱਗਦਾ ਹੈਗਾ।
ਨਾ।
ਸੋ ਠੀਕ ਹੈ, ਥੋੜਾ ਰੈਸਟ ਕਰ ਲਈਏ ਅਸੀਂ ਹੁਣ, ਬਾਕੀ ਦਾ ਬਲੌਗ ਰਾਹ 'ਚ ਬਣਾਵਾਂਗੇ ਜਾਂਦੇ ਜਾਂਦੇ। ਓ ਸੌਰੀ, ਹੈਲੋ ਗਾਇਜ਼, ਕਿਵੇਂ ਹੋ ਸਾਰੇ?
ਦੀ
ਸਾਨੂੰ ਕੁਛ ਨਹੀਂ ਮਿਲਿਆ ਅੱਜ ਡਿਊਟੀ ਤੇ ਸਾਡੀ ਤੇ ਖਾਣ ਨੂੰ। ਹੁਣ ਅਸੀਂ ਪਹੁੰਚੇ ਹਾਂ ਦੀਪਕ ਢਾਬੇ ਤੇ।
ਆ
ਹੋਣ ਦੇ ਹਨੇਰਾ ਵੇ, ਵਾਦਾ ਤੇਰਾ ਮੇਰਾ ਵੇ, ਬਾਹਾਂ ਚ ਰੱਖਾਂਗੇ ਸਾਰੇ।
ਉਹ ਉਹ ਵੀਡੀਓ ਵੇਖੀ ਹੈ ਜੀ ਉਹਦੇ ਤੇ ਇੰਸਟਾਗ੍ਰਾਮ ਤੇ ਕਰੀ?
ਆ ਦੇਖ ਦੀਦੀ, ਹੈਲੋ। ਗਾਣੇ ਅਸੀਂ ਬਹੁਤ ਰੀਲਾਂ ਬਣਾਈਆਂ, ਅਸੀਂ ਇੰਸਟਾਗ੍ਰਾਮ ਤੇ ਪਾਵਾਂਗੇ।
ਕੀ ਆ ਵਾਲ ਖਿਲ ਰਹੇ ਆ,
ਬਾਲ ਖਿੱਲ ਰਹੇ ਨੇ, ਉਹੀ ਹਾਲ ਹੋਇਆ ਇੱਧਰ।
ਅਸੀਂ ਬਹੁਤ ਰੀਲਾਂ ਬਣਾਈਆਂ।
ਉਹੀ ਹਾਲ ਆ ਰਿਹਾ।
ਹਾਂ ਦੀਦੀ, ਕਿੰਨੇ ਰੀਲਾਂ ਬਣਾਈਆਂ ਅੱਜ? ਕੱਬੇ ਸੌਂਗ
ਅੱਜ ਹੀ ਅਸੀਂ ਬਹੁਤ ਕੱਬੇ ਕੱਬੇ ਰੀਲਾਂ ਬਣਾਈਆਂ ਨੇ, ਜੇ ਪਾ ਦੀਆਂ ਤਾਂ ਦੁਨੀਆ ਹੱਲ ਜੂਗੀ, ਸੋ ਅਸੀਂ ਪਾ ਨਹੀਂ ਸਕਦੇ ਉਹ ਰੀਲਾਂ।
ਪਾ ਨਹੀਂ ਸਕਦੇ, ਬਸ ਰੱਖ ਲਈਆਂ ਇੰਜੋਏ ਟਾਈਮ।
ਮਜ਼ਾ ਨਹੀਂ ਤੂੰ ਲੈਂਦੀ ਕਿਸ।
ਦਿਖਾਉਂਦੇ ਹਾਂ ਤੁਹਾਨੂੰ ਢਾਬਾ, ਢਾਬਾ ਦੀਪਕ ਢਾਬਾ। ਸੋ ਅਸੀਂ ਆ ਗਏ ਦੀਪਕ ਢਾਬੇ ਤੇ, ਤੁਸੀਂ ਦੇਖ ਸਕਦੇ ਹੋ ਅਸੀਂ ਪਹੁੰਚ ਚੁੱਕੇ ਹਾਂ, ਖਾਵਾਂਗੇ ਰੋਟੀ ਪਾਣੀ।
ਪਾਉਨੇ ਆਪਾਂ। ਆਜਾ ਮੰਜੂ, ਪਾਉਨੇ ਆ ਉਹ।
ਚਿੱਕਾ
ਹਾਂ।
ਇਹਨੂੰ ਕੁਝ ਜ਼ਿਆਦਾ ਹੀ ਭੁੱਖ ਲੱਗ ਰਹੀ ਸੀ, ਸਭ ਤੋਂ ਪਹਿਲਾਂ ਚੱਕਿਆ ਸੈਂਡਵਿਚ ਖਾਣ ਨੂੰ।
ਹੂੰ,
ਨਹੀਂ ਹੋਏ ਨੈਪਕਿਨ।
ਭੁੱਖ ਲੱਗ ਰਹੀ ਬਹੁਤ ਜ਼ਿਆਦਾ।
ਵਿੱਚ ਐਡ ਕਰ ਲੈ।
ਅਸੀਂ ਖਾ ਪੀ ਲਿਆ ਬਹੁਤ,
ਢਿੱਡ ਫੁੱਲ ਹੋ ਗਿਆ।
ਢਿੱਡ ਹੋ ਗਿਆ ਮੇਰਾ ਫੁੱਲ।
ਗੱਡੀ ਦੇ ਖੱਜਲ ਹੋਇਆ ਉਹ ਵੀ ਕਰਾ ਲਾ।
ਕੀ ਹੋ ਗਿਆ? ਕੀ ਹੋ ਗਿਆ ਦੀਦੀ?
ਹਾਂ।
ਮੋਟੀ ਹੋ ਗਈ। ਆਹ ਆਪਣੀ ਗੱਡੀ। ਲਓ ਜੀ, ਸਾਡਾ ਹੋ ਗਿਆ ਖਾਣਾ ਪੀਣਾ, ਹੁਣ ਚੱਲਦੇ ਹਾਂ ਅਸੀਂ ਘਰਾਂ ਨੂੰ।
ਖੋਲ ਤਾਂ ਦੇ।
ਠੀਕ ਹੈ,
ਮਤਲਬ
ਟੇਲਰ ਨਹੀਂ ਦੇ। ਹਾਏ ਦੀਦੀ, ਚੰਗਾ ਫਿਰ ਦੀਦੀ, ਬਾਏ।
ਬਾਏ ਜੀ ਸਾਰਿਆਂ ਨੂੰ, ਓਕੇ ਬਾਏ ਬਾਏ।
ਦੀਦੀ ਦਾ ਘਰ ਆ ਗਿਆ।
ਪਰ ਦੇਖ ਕੇ ਖੋਲੀ ਬਾਬਾ ਜੀ ਨਾ ਹੀ ਲੱਭ।
ਮੈਂ ਉਹ ਲੈ ਕੇ ਆਨੀ ਚੰਗਾ, ਥੋੜੇ ਕੱਪੜੇ ਚੱਕ ਕੇ ਮੇਰੇ ਐਨੇ ਸਮਾਨ ਲਾ ਦੇ ਇਹਦਾ। ਬੀਬੀ ਆਂਟੀ ਠੀਕ ਹੋ? ਸਤਿ ਸ਼੍ਰੀ ਅਕਾਲ। ਕਿਵੇਂ ਹੈ? ਸਕੂਲ ਜਾਂਦੀ ਹੁੰਦੀ ਹੈ? ਹੈਂ?
ਟਿਊਸ਼ਨ ਨਹੀਂ ਲਾਈ ਫਿਰ ਕੁੜੀਏ?
ਭੁੱਲ ਗਈ ਸੀ ਮੈਂ ਤਾਂ।
ਅੱਛਾ,
ਹੋਰ ਚੰਗਾ ਫਿਰ ਦੀਦੀ, ਬਾਏ।
ਚੰਗਾ ਬਾਏ।
ਆ ਦੀਦੀ ਦਾ ਨੂਰ ਦਾ ਘਰ ਆ ਗਿਆ। ਮੈਂ ਜਾਂਦੀ ਹਾਂ ਥੋੜਾ ਟੇਲਰ ਦੇ, ਮੇਰੇ ਟੇਲਰ ਦੇ। ਤਾਂ ਠੀਕ ਹੈ, ਗਗਨ ਨੂੰ ਲਾਤਾ ਘਰੇ, ਗਗਨ ਦਾ ਘਰ। ਮੈਂ ਜਾਂਦੀ ਹਾਂ, ਫਿਰ ਕਰਦੇ ਹਾਂ ਥੋੜਾ ਟਾਈਮ ਬਾਅਦ ਬਲੌਗ ਸਟਾਰਟ। ਤਾਂ ਹੈਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਰਤੀਆ ਦਾ ਬਾਜ਼ਾਰ। ਹੁਣ ਮੈਂ ਪੰਦਰਾਂ ਮਿੰਟਾਂ ਤੱਕ ਘਰੇ ਹੋਵਾਂਗੀ। ਮੈਂ ਲੈ ਕੇ ਆਈ ਹਾਂ ਮੇਰੇ ਜੀਰੇ ਨੂੰ। ਜੀਰੀ ਹਾਏ ਕਰ, ਹਾਏ। ਤਾਂ ਕਰਕੇ ਮੈਡਮ ਬੈਠੇ ਨੇ ਅੱਗੇ, ਮੈਂ ਬਹਿ ਗਈ ਪਿੱਛੇ। ਛੱਡ ਕੇ ਅੰਮੂ ਨੂੰ ਲਿਆ ਘਰੋਂ। ਉੱਥੇ ਤਾਂ ਮੈਂ ਬਲੌਗ ਪਾਇਆ ਨਹੀਂ, ਮੈਂ ਘਰੇ ਮਿਲਣ ਲੱਗ ਗਈ, ਭੁੱਲ ਗਈ। ਹੁਣ ਮੈਂ ਰਤੀ ਪਹੁੰਚੀ ਹਾਂ। ਸਿਰ ਦੁਖਣ ਲੱਗਿਆ ਸੀ, ਕੋਈ ਗੋਲੀ ਲੈਣ ਗਿਆ ਸੀ। ਥੋੜਾ ਰੈਸਟ ਕਰਾਂਗੇ ਜਾ ਕੇ, ਫਿਰ ਪਹੁੰਚ ਕੇ ਬਲੌਗ ਬਣਾਉ ਥੋੜਾ, ਕੱਲ ਨੂੰ ਅਪਲੋਡ ਕਰਾਂਗੇ।
ਤਾਂ ਠੀਕ ਹੈ ਜੀ, ਮੈਂ ਪਹੁੰਚ ਗਈ ਹਾਂ ਘਰੇ ਜੀ, ਨੂੰ ਲੈ ਕੇ ਆਈ ਹਾਂ। ਮੇਰਾ ਲੱਗ ਰਿਹਾ ਸਿਰ ਦੁਖਣ ਬਹੁਤ। ਬਹੁਤ ਟਾਈਮ ਬਾਅਦ ਮੈਂ ਕੰਮ ਲਾਇਆ। ਆਏ ਸੀ ਕੰਮ ਤਾਂ ਮੈਂ ਕੈਂਸਲ ਕੀਤੇ ਹੈ। ਤਿੰਨ ਮਹੀਨਿਆਂ ਬਾਅਦ ਗਈ ਹਾਂ ਮੈਂ ਇਸ ਕੰਮ 'ਤੇ, ਤਿੰਨ ਮਹੀਨਿਆਂ ਬਾਅਦ। ਸਿਰ ਮੇਰਾ ਬਹੁਤ ਦਰਦ ਕਰੀ ਜਾਂਦਾ। ਸੋ ਠੀਕ ਹੈ ਜੀ, ਮੈਂ ਕਰਨ ਲੱਗੀ ਹਾਂ ਬਲੌਗ the and. ਸੋ ਮਿਲਦੇ ਹਾਂ ਨੈਕਸਟ ਬਲੌਗ 'ਚ। ਅੱਜ ਦਾ ਬਲੌਗ ਮੈਂ ਇੱਥੇ ਹੀ ਖਤਮ ਕਰਦੀ ਹਾਂ। ਠੀਕ ਹੈ ਜੀ, ਓਕੇ ਬਾਏ, ਗੁੱਡ ਨਾਈਟ ਸਾਰਿਆਂ ਨੂੰ।